ਇੱਕ ਵਾਜਕੇ ਕੋਈ 40 ਮਿੰਟ ਦੇ ਕਰੀਬ ਕਲਗੀਧਰ ਪਾਤਸ਼ਾ ਚਮਕੌਰ ਦੀ ਗੜੀ ਚੋਂ ਨਿਕਲੇ ਠੀਕ ਹੈ ਦਇਆ ਸਿੰਘ ਨਾਲ ਹੁਣ ਤਾਂ ਜਾਸ ਅੱਛੇ ਸਿੰਘ ਉਹਨਾਂ ਨਾਲ ਦੱਸੀ ਜਾਂਦੇ ਨੇ ਤਾਂ ਦੋਵੇਂ ਹੀ ਸਨ ਪਰ ਜਿਹੜੇ ਇਤਿਹਾਸ ਮੈਂ ਉਹਨਾਂ ਵਿੱਚ ਦਇਆ ਸਿੰਘ ਸੀ ਮਗਰ ਨਾਲ ਆਪਾਂ ਹੀ ਦਇਆ ਸਿੰਘ ਤਾਂ ਨਾਲ ਆਏ ਉਹੜੇ ਤੇ ਸਵਾਰ ਹੋ ਕੇ ਗੜੀ ਦੇ ਵਿੱਚੋਂ ਨਿਕਲੇ ਘੋੜਾ ਜਦੋਂ ਰਣ ਭੂਮੀ 'ਚ ਆਇਆ ਘੋੜੇ ਨੇ ਸਿਰ ਥੱਲੇ ਕੀਤਾ ਕਲਗੀਧਰ ਪਾਤਸ਼ਾਹ ਸਮਝਿਆ ਵੀ ਪਤਾ ਨਹੀਂ ਕੋਈ ਅੱਗੇ ਖਾਲੀ ਬੰਨਾ ਆ ਗਿਆ ਹੈ ਘੋੜਾ ਲੰਘနေ ਰਿਹਾ ਬੱਦਲ ਬੜਾ ਬਿਆਨਕ ਸੀ ਕਹਨੀਆਂ ਪੈ ਰੀਆਂ ਸਭ ਚਮਕ ਰਿਹਾ ਸੀ ਬੱਦਲ ਬੱਦਲ ਦੀ ਲਿਸ਼ਕ ਵਜਿ ਤਾਂ ਕੀ ਵੇਖਿਆ ਜੁਹਾਰ ਦੀ ਲਾਸ਼ ਪਈ ਹੈ ਤੇ ਘੋੜਾ ਚਰਨ ਚੜ੍ਹਦੇ ਵਾਓ ਉਥੇ ਘੋੜੇ ਰੋਕਲਗੀਧਰ ਪਾਤਸ਼ਾਹ ਉੱਤਰ ਪਏ ਕਹਿੰਦੇ ਮੇਰਾ ਘੋੜੇ ਘੋੜੇ ਚੜ੍ਹ ਕੇ ਮੈਂ ਸ਼ੀਦਾਂ ਦੇ ਉੱਤੋਂ ਲੰਘ ਰਿਹਾ ਜੁੱਤੀ ਜੋੜਾ ਉੱਥੇ ਲਾ ਦਿੱਤਾ ਜੁੱਤੀ ਮੇਰੀ ਜੁੱਤੀ ਆਲਾ ਪੈਰ ਕਿਸੇ ਸ਼ਹੀਦ ਨੂੰ ਨਾ ਲੱਗ ਜਾਏ। ਉਤੋਂ ਪਹਿਨਣੋਂਗੇ ਚੱਲੇ ਨੇ ਕਲਗੀਧਰ ਪਾਤਸ਼ਾਹ। ਗੜੀ ਵਿੱਚੋਂ ਦਸ਼ਮੇਸ਼ ਤਿਆਰ ਹੋ ਪਏ ਵੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ। ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈ ਮੱਥਾ ਧਾਰ ਲਿਆਣੇ ਮਾਝੂ ਵਾੜੇ ਦੇ ਵੱਲ। ਿੱਠਾ ਨਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦ ਦੀ ਅਖਾਰੇ ਦੇ ਵੱਲ। ਲੰਘਦੇ ਹੋਏ ਜੁਝਾਰ ਦੀ লাশ ਕੋਲੋਂ ਪੈ ਗਈ ਨਿਗਾ ਕੁਰਬਾਨੀ ਦੇ ਲਾੜੇ ਦੇ ਵੱਲ। ਵਾਲ ਭਰ ਵੇਖਿਆ ਜਾਤੇ ਨੇ ਨਾਲ ਗੌਰ ਅਤੇ ਫਿਰ ਮੁਸਕਾ ਕੇ ਲੰਘ ਤੁਰਿਆ ਪਾਈਆਂ ਲਾਂਧੀਆਂ ਅੰਦਰਾਂ ਰਹਿਗੀਆਂ ਪਰ ਉਹ ਪੱਲਾ ਛੁਡਾ ਕੇ ਲੰਘ ਤੁਰਿਆ ਉਬਾਂ ਨਿਕਲ ਗਈਆਂ ਦਾਇਆ ਸਿੰਘ ਦੀਆਂ ਤੇ ਉਹ ਭੂਰ ਨਹੀਂ ਖਾ ਕੇ ਬੈਠ ਗਿਆ ਉਹਦੇ ਲਊ ਲਿਬੜੇ ਪੈਰਾ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ ਵਾਲ ਪਿਤਾ ਨਨਮੋਹ ਦੇ ਵੇਖ ਕੇ ਤੇ ਦਾਇਆ ਸਿੰਘ ਰੂਹ ਵਿੱਚ ਆ ਕੇ ਬੈਠ ਗਿਆ ਕੀ ਸੀ ਮੋਤੀਆਂ ਵਾਲਦਾ ਵਿਗੜ ਜਾਂਦਾ ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ ਉਦੇ ਤਿਆਗ ਦੀ ਮਹਿੰਦੀ ਨਾ ਲਤਨੀ ਸੀ ਸੁਕਾਤ ਜੇ ਪਿਆਰ ਦਾ ਫੇਰ ਜਾਂਦਾ ਪਰ ਦਿੱਠਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਬਾਜ ਮਾਰੀ ਆ ਜਾ ਦਇਆ ਸਿੰਘਾ ਬਾਜਾਂ ਨਾਲ ਉਡਾਰੀਆਂ ਲਾਂਦਾ ਸੈਂ ਫਾਇਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ ਬੜਾ ਸੁਖੀ ਐ ਮੌਤ ਦੀ ਗੋਦ ਅੰਦਰ ਇਹਨੂੰ ਰਹਿਣ ਦੇ ਇੱਥੇ ਪਿਆ ਸਿੰਘਾ ਉਹ ਖੱਪਣ ਪਾਉਂਦਾ ਕੌਣ ਪਰਵਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ ਉਤਾ ਉੱਠ ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦੀ ਮੌਤ ਤੇ ਜੂਰਦਾ ਹੈ ਇਹ ਤਾਂ ਮੰਝਲਾ ਮਾਰ ਕੇ ਪਿਆ ਲੰਮਾ ਸਾਡਾ ਪੰਥ ਪਰ ਸਜਣਾ ਦੂਰ ਦਾ ਹੈ ਕਿਹਾ ਸਿੰਘ ਨੇ ਪਾਛੋ ਤੁਸੀਂ ਚੱਲੋ ਮੈਂ دیدار ਕਰਕੇ ਹੁਣੇ ਆ ਜਾਣਾ ਇਹਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ ਮੈਂ ਇਕਰਾਰ ਕਰਕੇ ਹੁਣੇ ਆ ਜਾਣਾ ਮੇਰੀ ਆਤਮਾ ਤੇ ਬੋਝ ਕੁੰਕਾਂ ਦਾ ਹੌਲਾ ਬਾਹਰ ਕਰਕੇ ਹੁਣੇ ਆ ਜਾਣਾ ਦਿਓ ਆਗਿਆ ਕਿ ਦੋਹਾਂ ਚੰਨਿਆਂ ਦਾ ਮੈਂ ਸਸਕਾਰ ਕਰਕੇ ਹੁਣੇ ਆ ਜਾਣਾ ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁਲਦਾ ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ ਮੈਂ ਸਸਕਾਰ ਕਰਨਾ ਹੈ ਸਾਬ ਜਦਾਂ ਦਾ ਜ਼ਿਕਰ ਜਉਂਦਾ ਰਿਹਾ ਤੇ ਆ ਮਿਲਾਂਗਾ ਗੁਰ ਆ ਕੇ ਰੋ ਦੇ ਨਾਲ ਮੁਰ ਕੇ ਉੱਠ ਬਣੀਦਾ ਜੁਮੇਵਾਰ ਸਿੰਘਾ ਜਿੱਤੀ ਹੋਈ ਬਾਜੀ ਨਾਲ ਕਾਲਨਾ ਦੇ ਦਿਆਂ ਕਿਸ ਤਰ੍ਹਾਂ ਦਾ ਸਮੇ ਹਾਰ ਸਿੰਘਾ ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ ਨਾ ਜੀਤ ਨਾ ਕੋਈ ਜੁਹਾਰ ਸਿੰਘਾ ਇੱਕੋ ਜੇ ਨੇ ਸਾਰੇ ਇਹ ਕਰ ਸਕਣਾ ਤੇ ਸਭ ਨਾਲ ਕਰੀ ਸੰਸਕਾਰ ਸਿੰਘਾ ਮੇਰੇ ਕਾਜ਼ ਦੇ ਨੂੰ ਲੱਖਾਂ ਜ਼ਖਮ ਲੱਗੇ ਤੂੰ ਪਲੋਸ ਨਾਲ ਇੱਕੋ ਫਾਟੜਿਆ ਮੇਰੀ ਨਿਗਾ ਚ ਹੋਵੇ ਕੋਈ ਇਹਨਾਂ ਵਿੱਚੋਂ ਨਹੀਂ ਗਾ ਜੀਤ ਜੀਦਾਰ ਤੋਂ ਘਾਟੜਿਆ ਇੱਕੋ ਜੇ ਟੋਟੇ ਮੇਰੀਆਂ ਅੰਦਰਾਂ ਦੇ ਉਹ ਸਿੱਕਾ ਝੱਲਿਆ ਵਿਤਕਰਾ ਕਰ ਰਿਆ ਹੈ ਕੰਡੇ ਮੌਤ ਦੇ ਚੂਬੇ ਨੇ ਸਾਰਿਆਂ ਨੂੰ ਫੁੱਲ ਸ਼ਰਧਾ ਦੇ ਕੱਲੇ ਤੇ ਧਰ ਰਿਆ ਹੈ ਇਹ ਤੇ ਸਭਨਾ ਸਵਾਸਾਂ ਦਾ ਦਾਨ ਦਿੱਤਾ ਪਰ ਤੂੰ ਇੱਕ ਖਾਤਰ ਹੋ ਕੇ ਭਰ ਰਿਆ ਹੈ ਮੈਨੂੰ ਜ਼ਿੰਦਗੀ ਦਿੱਤੀ ਹੈ ਸਾਰਿਆਂ ਨੇ ਤੂੰ ਅਜੀਤ ਜੁਧਾਰ ਲਈ ਮਰ ਰਿਆ ਹੈ ਜੇ ਤੂੰ ਅੰਮ੍ਰਿਤ ਦੀ ਸ਼ਕਤੀ ਗ੍ਰਹਿਣ ਕਰ ਦੋਂ ਵੱਖੋ-ਵੱਖਰੇ ਤੈਨੂੰ ਨਾ ਮੁੱਤ ਦਿਖਦੇ ਜੇ ਤੂੰ ਭਾਈ ਕਨਈਏ ਤੋਂ ਸਮਝ ਲੈਂਦਾ ਤੈਨੂੰ ਸਾਰੇ ਦਸ਼ਵੇਜ ਦੇ ਪੁੱਤ ਦਿਖਦੇ ਵਾਹ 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 ਇਹ ਜੋ ਮਰਦੇ ਨੇ ਮੌਤ ਬਹਾਦਰਾਂ ਦੀ ਇਹ ਨਹੀਂ ਖਪਨ ਦੀ ਸਮਝਦੇ ਲੋਹਰ ਸਿੰਘਾਂ ਇਹਨੇ ਇਸ਼ਕ ਦੀ ਅੱਗ ਵਿੱਚ ਸੜਨ ਵਾਲੇ ਰੱਖਦੇ ਚਿਖਾ ਦੀ ਨਹੀਂ ਹੈ ਜੋਹਰ ਸਿੰਘਾਂ ਮਾਸ ਇਹਨਾਂ ਦਾ ਖਾਨ ਨਿਸ਼ੰਗੋ ਕੇ ਇਲਾਕਾ ਕਾਤ ਰੋਡ ਤਰੋੜ ਸਿੰਘਾਂ ਤਾਂ ਕਿ ਅਣਖੀ ਜਗ ਨੂੰ ਮਿਲੇ ਗੁਰਤੀ ਤੇ ਜਮਨਸੂਰ ਮਹਿਲਾ ਕਰੋੜ ਸਿੱਕਾ ਵਾ ਵਾ ਇਹਨਾਂ ਵਾਸਤੇ ਕਪਨ ਜੇ ਕੋੜ ਰਖਦਾ ਤਾਂ ਮੈਂ ਵੇਦਾ ਨਾ ਇਸ ਕਮਜ਼ੋਰ ਦਾਣਾ ਹੰਝੂ ਇਹਨਾਂ ਲਈ ਹੁੰਦੇ ਜੇ ਆ ਖੰਦਰ ਤਾਂ ਮੈਂ ਇਹਨੂੰ ਪਿਆਸਿਆਂ ਟੋੜਦਾ ਨਾ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ ਪਰ ਮੈਂ ਹੁਕਮ ਬਜਾ ਕੇ ਆ ਗਿਆ ਹਾਂ ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ ਇਹਨਾਂ ਮਹਿਨਿਆਂ ਤੋਂ ਸਮਝਾਂ ਮਾਨ ਮਿਲਦਾ ਕਿ ਸਰਬੰਸੂਰਤਾ ਕੇ ਆ ਗਿਆ ਹਾਂ ਇਹ ਵੀ ਕੰਨੋ ਕਿਤਾਉਣ ਸੋਨ ਲਾ ਵਾਕਾ ਕਿ ਮੈਂ ਜਾਨ ਬਚਾ ਕੇ ਆ ਗਿਆ ਮੈਨੂੰ ਪਤਾ ਨਹੀਂ ਕਿ ਆ ਕੇ ਸਾਰਾ ਮੈਨੂੰ ਲੱਖ ਵਾਲੀ ਰਾਨ ਦਾ ਚੋਰ ਸਮਝੇ ਇਹ ਨਾ ਸੁਣਾ ਗੁਮਿੰਦਰ ਸਿੰਘ ਨੇ ਸੇਖ ਹੋਰ ਸਮਝੇ ਤੇ ਕੋਰ ਸਮਝੇ ਹਾਂ ਕੀ ਦੋ ਚਾਦਰੇ ਦਾ ਖੱਪੜ ਪਾ ਰਿਆ ਹੈ ਇਹਦੇ ਨਾਲ ਚੱਲੇ ਨਹੀਂ ਸਾਜ ਸਿੰਘਾ ਪਰਦੇ ਪਾ ਸ਼ਹੀਦਾਂ ਦੇ ਕੱਪੜਾ ਦੇ ਇਹਨਾਂ ਦੀਆਂ ਵਡਿਆਈਆਂ ਨਾਲ ਕਾਜ ਸਿੰਘਾ ਲੜ ਕੇ ਜੰਗ ਇਹਦਾ ਜਿਹੜੇ ਮਰਨ ਜੋਦੇ ਕੱਪੜਾ ਉਹਨਾਂ ਨੂੰ ਹੁੰਦੇ ਨੇ ਬਾਜ ਸਿੰਘਾ ਟੋਟੇ ਇਹਨਾਂ ਦੇ ਅੱਗੇ ਨਿਸ਼ੰਗ ਲੋਕੀ ਸੂਰ ਬੀਰਾਂ ਦੀ ਇਹਦੇ ਵਿੱਚ ਲੱਜ ਸਿੰਘਾ ਜੇ ਕੜਨਨ ਖੱਪਣ ਦੀ ਚਾਹ ਹੁੰਦੀ ਮਰਦੇ ਮਹਿਲੀਆਂ ਪਲੰਗ ਨਿਵਾਰੀਆਂ ਤੇ ਇਹ ਦੇ ਖੱਪਣ ਲਾਸ਼ਾ ਪਰਦੇ ਪਾਉਣ ਦੀਆਂ ਭਾਰਤੀਆਂ ਸਤਵਾਂਕੀਆਂ ਲਾਰੀਆਂ ਤੇ ਪਰ ਅਮਰਤ 다ੜੀਆਂ ਉਥੇ ਨਿਸ਼ਚਿੰਤ ਹੋ ਕੇ ਰਾਜੀ ਕਦੇ ਨਹੀਂ ਸਾਰਾ ਸੰਸਾਰ ਰਹਿੰਦਾ ਲੱਤ ਦੋਈ ਬੇੜੀ ਮੈਨ ਨਹੀਂ ਰੱਖ ਸਕਦਾ ਜਾਉ ਰਾਹ ਰਹਿੰਦਾ ਜਾ ਮੈਂ ਪਾਰ ਰਹਿੰਦਾ ਇੱਕੋ ਚੀਜ਼ ਹੀ ਸਜਣਾ ਰੱਖਣੀ ਸੀ ਜਾਂ ਅਸੂਲ ਰਹਿੰਦਾ ਜਾਂ ਪਰਿਵਾਰ ਰਹਿੰਦਾ ਨਹੀਂ ਸੀ ਦੋਹਾਂ ਜੋਗੀ ਤੇ ਥਾਂ ਮੇਰੇ ਰਹਿੰਦੀ ਕੌਮ ਜਾਂ ਪੁੱਤਰਾਂ ਦਾ ਪਿਆਰ ਰਹਿੰਦਾ ਵਾਓ ਦੇ ਹਸنگ ਗੰਬੋਲ ਸਕਿਆ ਨਾ ਹੰਜੂ ਕੇਰ ਦਾ ਕੇਰ ਦਾ ਟੁੱਟ ਪਿਆ ਓ ਸੂਰ ਮਤਾਈ ਤੇ ਉਸ ਬ੍ਰਹਮਾਤਮਾ ਦੀ ਮਾਲਾ ਫੇਰਦਾ ਫੇਰਦਾ ਤੁਰ ਪਿਆਓ ਮਾਲਾ ਫੇਰਦਾ ਫੇਰਦਾ ਤੁਰ ਪਿਆਓ ਤੁਰ ਪਿਆਓ ਜੀ ਲਾਤ